ਪੁਲਿਸ ਨੇ ਦੇਹ ਵਪਾਰ ਦੇ ਧੰਦੇ ਤੇ ਕੀਤੀ ਛਾਪੇਮਾਰੀ। ਮਹਾਰਾਜਾ ਹੋਟਲ ਦੇ ਸੰਚਾਲਕ ਖਿਲਾਫ ਹੋਇਆ ਮਾਮਲਾ ਦਰਜ। ਤਿੰਨ ਲੜਕੀਆਂ ਤੇ ਔਰਤਾਂ ਨੂੰ ਕਰਵਾਇਆ ਰੈਸਕਿਊ। ਦੇਹ ਵਪਾਰ ਦੇ ਧੰਦੇ ਤੋਂ ਆਲੇ-ਦੁਆਲੇ ਦੇ ਲੋਕ ਹੋਏ ਪਰੇਸ਼ਾਨ। ਚੰਡੀਗੜ੍ਹ ਸੈਕਟਰ 34 ਥਾਣਾ ਖੇਤਰ ਅਧੀਨ ਪੈਂਦੇ ਬੁੜੈਲ ਦੇ ਮਹਾਰਾਜਾ ਹੋਟਲ 'ਚ ਦੇਰ ਰਾਤ ਛਾਪਾ ਮਾਰ ਕੇ ਦੇਹ ਵਪਾਰ ਦੇ ਧੰਦੇ ਦਾ ਪਰਦਾਫਾਸ਼ ਕੀਤਾ ਗਿਆ। ਇਸ ਛਾਪੇਮਾਰੀ ਦੌਰਾਨ ਪੁਲਿਸ ਨੇ ਮਹਾਰਾਜਾ ਹੋਟਲ ਚਲਾਉਣ ਵਾਲੇ ਬਨਾਰਸੀ ਪ੍ਰਸਾਦ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਦੇ ਖਿਲਾਫ ਕੇਸ ਦਰਜ ਕਰਕੇ ਪੁਲਿਸ ਨੇ ਅਦਾਲਤ ਤੋਂ ਉਸ ਦਾ 3 ਦਿਨਾਂ ਦਾ ਪੁਲਿਸ ਰਿਮਾਂਡ ਮੰਗਿਆ। ਦੱਸ ਦਈਏ ਕਿ ਪੁਲਿਸ ਨੇ 28 ਤੋਂ 38 ਸਾਲ ਦੀ ਉਮਰ ਦੀ ਤਿੰਨ ਲੜਕੀਆਂ ਤੇ ਔਰਤਾਂ ਨੂੰ ਵੀ ਬਚਾਇਆ। ਦੱਸ ਦਈਏ ਕਿ ਪੁਲਿਸ ਨੇ ਇਹਨਾਂ ਤਿੰਨੇ ਲੜਕੀਆਂ ਤੇ ਔਰਤਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਮਹਿਲਾ ਨਾਰੀ ਨਿਕੇਤਨ ਭੇਜ ਦਿੱਤਾ ਹੈ। ਉੱਥੇ ਇਸ ਮੌਕੇ ਡੀਐਸਪੀ ਦਲਬੀਰ ਸਿੰਘ ਨੇ ਦੱਸਿਆ ਕਿ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਰ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ ਹੈ ਕਿ ਬਨਾਰਸੀ ਪ੍ਰਸਾਦ 2009 ਤੋਂ ਲਗਾਤਾਰ ਇਹ ਕੰਮ ਕਰ ਰਿਹਾ ਸੀ ਤੇ ਉਹ ਲੜਕੀਆਂ ਤੇ ਔਰਤਾਂ ਨੂੰ ਗਲਤ ਕੰਮ ਕਰਵਾਉਂਦਾ ਸੀ। ਦੱਸ ਦਈਏ ਕਿ ਪੁਲਿਸ ਨੂੰ ਇਸ ਦੀ ਸੂਚਨਾ ਮਿਲੀ, ਜਿਸ ਤੋਂ ਬਾਅਦ ਪੁਲਿਸ ਨੇ ਛਾਪੇਮਾਰੀ ਕੀਤੀ ਤੇ ਆਖਰਕਾਰ ਬਨਾਰਸੀ ਪ੍ਰਸਾਦ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਤਿੰਨ ਔਰਤਾਂ ਤੇ ਲੜਕੀਆਂ ਨੂੰ ਵੀ ਰੈਸਕਿਊ ਕਰ ਲਿਆ ਗਿਆ। ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਅਜਿਹੇ ਕਈ ਹੋਟਲ ਨੇ ਜਿਨ੍ਹਾਂ ਦੇ ਵਿੱਚ ਦੇਹ ਵਪਾਰ ਦਾ ਧੰਦਾ ਅੰਨ੍ਹੇਵਾਹ ਚੱਲ ਰਿਹਾ ਹੈ। ਪੁਲਿਸ ਦੇ ਵੱਲੋਂ ਸਮੇਂ-ਸਮੇਂ ਤੇ ਇਹਨਾਂ ਹੋਟਲਾਂ ਦੀ ਚੈਕਿੰਗ ਵੀ ਕੀਤੀ ਜਾਂਦੀ ਹੈ, ਪਰ ਇਹ ਧੰਦਾ ਕਰਨ ਵਾਲੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹ ਕਿਸ ਤਰ੍ਹਾਂ ਨਾਲ ਇਹ ਧੰਦਾ ਕਰ ਰਹੇ ਨੇ, ਜਦਕਿ ਇਹਨਾਂ ਹੋਟਲਾਂ ਦੇ ਆਸ-ਪਾਸ ਰਹਿਣ ਵਾਲੇ ਲੋਕ ਇਸ ਨੂੰ ਲੈ ਕੇ ਪਰੇਸ਼ਾਨ ਨੇ।
ਸਰ, ਇਹ ਕਿਆ ਮਾਮਲਾ ਸੀਗਾ ਪੂਰਾ?
ਕੱਲ੍ਹ ਈਵਨਿੰਗ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮਹਾਰਾਜਾ ਹੋਟਲ ਹੈ ਕੁਮਾਰ ਮੁਹੱਲਾ ਬੁੜੈਲ ਦੇ ਵਿੱਚ, ਇੱਥੇ ਕੋਈ ਬਨਾਰਸੀ ਪ੍ਰਸਾਦ ਨਾਂ ਦਾ ਬੰਦਾ ਹੈ, ਉਹ ਕਿਰਾਏ 'ਤੇ ਹੋਟਲ ਲੈ ਕੇ ਤੇ ਦੇਹ ਵਪਾਰ ਦਾ ਕੰਮ ਕਰਦਾ। ਅਸੀਂ ਉੱਥੇ ਆਪਣਾ ਬਾਕਸ ਗਵਾਹ ਬਣਾ ਕੇ ਭੇਜਿਆ ਸੀ ਉੱਥੇ। ਉੱਥੇ ਉਹ ਸਹੀ ਨਿਕਲੀ ਇਨਫੋਰਮੇਸ਼ਨ, ਫਿਰ ਅਸੀਂ ਰੇਡ ਕੀਤੀ। ਰੇਡ ਕਰਨ ਤੋਂ ਬਾਅਦ ਇਹਨੂੰ ਬਨਾਰਸੀ ਪ੍ਰਸਾਦ ਨੂੰ ਅਰੈਸਟ ਕੀਤਾ ਤੇ ਤਿੰਨ ਲੜਕੀਆਂ ਸੀ, ਉਹਨਾਂ ਨੂੰ ਲੈ ਕੇ ਆਏ ਤੇ ਹੁਣ ਉਹਨਾਂ ਦਾ ਰੈਸਕਿਊ ਕਰਕੇ ਉਹਨਾਂ ਨੂੰ 26 ਨਾਰੀ ਨਿਕੇਤਨ ਭੇਜਾਂਗੇ ਤੇ ਇਹਦੇ ਬਨਾਰਸੀ ਪ੍ਰਸਾਦ ਦਾ ਜਿਹੜਾ ਰਿਮਾਂਡ ਵਾਸਤੇ ਡਿਮਾਂਡ ਕੀਤੀ ਹੈ ਜੱਜ ਸਾਹਿਬ ਕੋਲੋਂ।
ਤੇ ਸਰ, ਕਿੰਨੀ ਦੇਰ ਤੋਂ ਚਲਾ ਰਿਹਾ ਸੀ ਹੋਟਲ ਬਨਾਰਸੀ ਪ੍ਰਸਾਦ?
ਇਹ ਦੱਸਣ ਦੇ ਮੁਤਾਬਕ 2009 ਤੋਂ ਸੀ, ਕਰੋਨਾ 'ਚ 2 ਸਾਲ ਇਹਨੇ ਛੱਡਿਆ ਸੀ, ਲੇਕਿਨ 2009 ਤੋਂ ਲੈ ਕੇ ਚਲਾ ਰਿਹਾ ਸੀ ਇਹ।
ਤੇ ਸਰ, ਹੁਣ ਤਿੰਨ ਔਰਤਾਂ ਉੱਥੋਂ ਦੀ ਰੈਸਕਿਊ ਕਰਾਈ ਗਈਆਂ ਪੁਲਿਸ ਵੱਲੋਂ?
ਹਾਂਜੀ, ਤਿੰਨ ਲੜਕੀਆਂ ਨੇ, ਜਿਹੜੀ ਕੋਈ 25 ਤੋਂ ਲੈ ਕੇ ਤੇ 40 ਸਾਲ ਦੇ ਵਿੱਚ ਉਮਰ ਹੈ ਇਹਨਾਂ ਦੀ।
ਠੀਕ।
ਤੇ ਪੁਲਿਸ ਨੂੰ ਸਖਤ ਕਾਰਵਾਈ ਕਰਨ ਦੀ ਮੰਗ ਕਰ ਰਹੇ ਨੇ। Bureau report, on air.